ਨੇਮ ਤੇ ਪ੍ਰੇਮ 2 ਖੇਡਾਂ ਨੇ। ਜੇ ਪ੍ਰੇਮ ਹੋਵੇ ਤੇ ਫਿਰ ਸਾਰਾ ਕੁਝ ਹੋ ਜਾਂਦਾ, ਪਰ ਜੇ ਪ੍ਰੇਮ ਨਹੀਂ ਨਾ, ਫਿਰ ਬੰਦੇ ਕੋਲ 100 ਬਹਾਨੇ ਨੇ ਨਾਮ ਨਾ ਜਪਣ ਦੇ, ਬਾਣੀ ਨਾ ਪੜ੍ਹਨ ਦੇ, ਗੁਰੂ ਘਰ ਨਾ ਆਉਣ ਦੇ। ਤੇ ਦੁਨੀ ਚੰਦ ਸਤਿਗੁਰੂ ਜੀ ਨੂੰ ਆਪਣੀ ਵਿਥਿਆ ਹੀ ਦੱਸੀ ਜਾਂਦਾ। ਮਹਾਰਾਜ ਨੇ ਹੁਣ ਸਤਿਗੁਰੂ ਦਾ ਸਮਝਾਉਣ ਦਾ ਤਰੀਕਾ, ਇੱਕ ਛੋਟੀ ਜਿਹੀ ਸੂਈ ਦਿੱਤੀ ਸੀ। ਸੂਈ ਦੇ ਕੇ ਕੀ ਆਖਿਆ, ਲੈ ਸੱਜਣਾ, ਰੱਬ ਦੀ ਦਰਗਾਹ ਵਿੱਚ ਲਵਾਂਗੇ, ਇੰਨਾ ਧਨ ਦੌਲਤ ਸਾਂਭ ਲੈਣਾ, ਸਾਡੀ ਇੱਕ ਨਿੱਕੀ ਜਿਹੀ ਸੂਈ ਸਾਂਭ ਕੇ ਰੱਖ। ਕੇਵਲ ਸਮਝਾਉਣ ਦਾ ਤਰੀਕਾ ਸੀ। ਸਾਖੀ ਦਾ ਅਰਥ ਕੀ? ਸਾਖੀ ਚੋਂ ਸਿੱਖਿਆ ਪ੍ਰਾਪਤ ਕਰਨੀ ਅਸੀਂ, ਵੀ ਸਾਨੂੰ ਸਿੱਖਿਆ ਕੀ ਮਿਲਦੀ ਹੈ। ਘਰੇ ਲੈ ਆਇਆ, ਘਰ ਵਾਲੀ ਦੇ ਨਾਲ ਗੱਲਬਾਤ ਹੋਈ। ਜਦੋਂ ਮਨ ਨੂੰ ਠੋਕਰ ਵੱਜੀ ਨਾ, ਉਹਨੂੰ ਸਮਝਾਇਆ ਵੀ ਭਲਿਆ ਪੁਰਖਾ, ਇਸ ਸੰਸਾਰ ਦਾ ਜੋ ਖੱਟਿਆ ਕਮਾਇਆ ਉਹ ਇੱਥੇ ਹੀ ਰਹਿ ਜਾਂਦਾ, ਨਾਲ ਕੁਝ ਨਹੀਂ ਜਾਂਦਾ, ਤੇ ਸੂਈ ਕਿੱਦਾਂ ਲੈ ਜਾਏਗਾ? ਫਿਰ ਸਾਰੀ ਰਾਤ ਬੇਚੈਨੀ ਵਿੱਚ ਬਤੀਤ ਹੋਈ ਹੈ ਵੀ ਮਹਾਰਾਜ ਨੇ ਇਹ ਦਿੱਤੀ ਕਿਉਂ? ਇਹ ਤਾਂ ਹੋ ਨਹੀਂ ਸਕਦਾ ਵੀ ਮਹਾਰਾਜ ਜਾਣਦੇ ਨਾ ਹੋਣ। ਦਿਨ ਚੜ੍ਹਿਆ, ਸਤਿਗੁਰੂ ਦੇ ਹਜ਼ੂਰ ਪਹੁੰਚਿਆ, ਆਖਿਆ ਮਹਾਰਾਜ ਆ ਤੁਹਾਡੀ ਅਮਾਨਤ ਵਾਪਸ ਲੈ ਲਓ। ਸਾਹਿਬ ਕਹਿਣ ਲੱਗੇ ਵਾਪਸ ਕਿਉਂ, ਸਾਂਭ ਨਹੀਂ ਸਕਿਆ? ਕਹਿਣ ਲੱਗਾ ਨਹੀਂ ਜੀ, ਸਾਂਭਣ ਦੀ ਗੱਲ ਨਹੀਂ, ਸਾਂਭ ਤਾਂ ਲਵਾਂਗਾ, ਪਰ ਇੱਥੇ ਇੱਥੇ ਸਾਂਭ ਸਕਦਾ, ਤੁਸੀਂ ਕਿਹਾ ਅਗਲੀ ਦਰਗਾਹ ਉੱਥੇ ਤਾਂ ਨਹੀਂ ਸਾਂਭੀ, ਉੱਥੇ ਕਿਵੇਂ ਲਿਜਾਵਾਂਗਾ, ਉੱਥੇ ਕਿਵੇਂ ਸਾਂਭਾਂਗਾ ਉੱਥੇ ਤੱਕ। ਫਿਰ ਸਾਹਿਬ ਨੇ ਸਮਝਾਇਆ ਵੀ ਕੁਝ ਸਮਝ ਆਇਆ, ਜਿਹੜੇ ਧਨ ਦਾ ਮਾਣ, ਜਿਸ ਧਨ ਦਾ ਹੰਕਾਰ, ਜਿਸ ਧਨ ਦੀ ਹੰਗਤਾ ਨੇ ਪਰਮੇਸ਼ਰ ਭੁਲਾਇਆ ਹੋਇਆ ਹੈ, ਉਸ ਧਨ ਵਿੱਚੋਂ ਨਾਲ ਕੀ ਲਿਜਾਵੇਂਗਾ ਜਿਹਦੇ ਏਡੇ ਅੰਬਾਰ ਲਾਏ, ਇੱਕ ਜੇ ਸੂਈ ਨਹੀਂ ਲਿਜਾ ਸਕਦਾ। ਤੇ ਜਦੋਂ ਹੁਣ ਇਹ ਗੱਲ ਸਮਝ ਆਈ ਤੇ ਅਗਲੀ ਗੱਲ ਜਿਹੜੀ ਉਹਨੂੰ ਕਹੀ, ਆਖਿਆ ਮਹਾਰਾਜ ਫਿਰ ਇਹ ਧਨ ਲੁਟਾ ਦਿਆਂ, ਕੀ ਕਰਾਂ ਇਸ ਧਨ ਦਾ? ਸਾਹਿਬ ਨੇ ਉਹਨੂੰ ਇਹ ਨਹੀਂ ਉਪਦੇਸ਼ ਦਿੱਤਾ ਕਿ ਇਹ ਧਨ ਅਜਾਈਂ ਗੁਆ ਦੇ, ਲੁਟਾ ਦੇ, ਨਹੀਂ। ਆਖਿਆ ਇਹਦੀ ਸੁਚੱਜੀ ਵਰਤੋਂ ਕਰ, ਕਮਾਈ ਵੀ ਕਰ, ਪਰ ਕਿਸੇ ਲੋੜਵੰਦ ਦੇ ਤਲੀ ਤੇ ਵੀ ਕੁਝ ਧਰ। ਕਮਾਈ ਕਰ, ਕਿਸੇ ਆਏ ਹੋਏ ਜਾਚਕ ਦੀ ਲੋੜ ਨੂੰ ਪੂਰਿਆਂ ਕਰ ਤੇ ਨਾਲ ਬੰਦਗੀ ਵਿੱਚ ਜੁੜ, ਪਰਮੇਸ਼ਰ ਦੇ ਪਿਆਰ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਤਾਂ ਕਿ ਤੇਰੀ ਕਿਰਤ ਵੀ ਸਫਲ ਹੋਵੇਗੀ। ਭਗਤ ਜੀ ਕਹਿ ਰਹੇ ਨੇ ਬਸ ਏਦਾਂ ਕਿਰਤ ਕਰਦਿਆਂ ਹੋਇਆਂ ਕਦੇ ਵੀ ਮਤ ਭਾਵ ਕਦੇ ਵੀ ਨਾ ਵਿਸਰੇ, ਉਹ ਵੇਲਾ ਕਦੇ ਨਾ ਆਵੇ ਜਦੋਂ ਰੱਬ ਤੋਂ ਟੁੱਟ ਕੇ ਆਪਣੇ ਜੀਵਨ ਦੇ ਸਮੇਂ ਨੂੰ ਬਤੀਤ ਕਰੀਏ। ਫਿਰ ਅੱਗੇ ਬਚਨ ਕੀਤੇ, ਸਾਰੇ ਸ਼ਬਦ ਦੇ ਅੰਦਰ ਹਾਲਾਤ ਦੱਸੇ ਮਨੁੱਖ ਦੇ ਕਿ ਜੇ ਜਿਹਨੂੰ ਜਿੱਦਾਂ ਦਾ ਅਸੀਂ ਚਿਤਵਾਂਗੇ ਤੈਸਾ ਹੀ ਸਾਨੂੰ ਪ੍ਰਾਪਤ ਹੋ ਜਾਣਾ। ਕਿਉਂ? ਕਿਉਂਕਿ ਇਹ ਕਰਮਾਂ ਸੰਦੜਾ ਖੇਤ ਹੈ ਨਾ, ਜੈਸਾ ਬੀਜੈ ਸੋ ਲੁਣੈ, ਜਿਹੋ ਜਿਹਾ ਬੀਜਾਂਗੇ ਉਸੇ ਪ੍ਰਕਾਰ ਦਾ ਵੱਢਣਾ ਪੈਣਾ।
ਜਿਸ ਪ੍ਰਕਾਰ ਦੇ ਮਨ ਦੇ ਅੰਦਰ ਖਿਆਲ ਨੇ, ਜਿਹੋ ਜਿਹੀ ਵਿਚਾਰ ਹੈ, ਉਸ ਪ੍ਰਕਾਰ ਦਾ ਫਲ ਸਾਨੂੰ ਪ੍ਰਾਪਤ ਹੋ ਜਾਣਾ।